ਅਦਿਤੀ, ਫਸਟ ਪੋਜੀਸ਼ਨ।
ਫਸਟ ਪੋਜੀਸ਼ਨ ਆਈ ਆ। ਇਹ ਕੀ ਕਹਿਣਾ ਚਾਹੋਗੇ ਆਪਣੇ ਪ੍ਰਿੰਸੀਪਲ ਨੂੰ, ਕਿਉਂਕਿ ਨਾਮ ਰੋਸ਼ਨ ਕੀਤਾ, ਔਰ ਮਾਪਿਆਂ ਨੂੰ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਸਾਰਿਆਂ ਨੂੰ thank you ਬਹੁਤ ਜ਼ਿਆਦਾ, ਉਹਨਾਂ ਦੇ ਕਾਰਨ ਹੀ ਅੱਜ ਮੈਂ ਇੱਥੇ ਹੈਗੀ ਹਾਂ ਤੇ ਬਹੁਤ ਜ਼ਿਆਦਾ ਖੁਸ਼ੀ।
ਫਿਊਚਰ ਦੇ ਵਿੱਚ ਕੀ ਸੋਚਿਆ, ਕੀ ਬਣਨਾ ਮੈਂ?
ਡਾਕਟਰ ਬਣਨਾ।
ਡਾਕਟਰ ਬਣਨਾ ਹੈ।
ਕਿੰਨੀ ਕੁ ਮਿਹਨਤ ਲੱਗਦੀ ਸੀ, ਕਿੰਨਾ ਕੁ ਟਾਈਮ ਪੜ੍ਹਦੇ ਸੀ ਤੁਸੀਂ, ਪੜ੍ਹਾਈ ਨੂੰ ਕਿੰਨਾ ਸਮਾਂ ਦਿੰਦੇ ਸੀ?
1 ਵੱਜ ਜਾਂਦਾ ਸੀ ਜਾਂ ਪੂਰੀ ਰਾਤ ਕਦੇ ਕਦੇ ਲਾਉਂਦੇ ਸੀ, ਸਿਲੇਬਸ ਦੇ ਅਕੋਰਡਿੰਗ ਸੀ।
ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ੀ ਦਾ ਮਾਹੌਲ ਹੈ ਜੀ, ਬਹੁਤ ਖੁਸ਼ੀ ਹੋ ਰਹੀ ਹੈ ਵੀ ਕਿ ਸਾਡੇ ਬੱਚੇ, ਇਹਨਾਂ ਨੇ ਪੁਰਾਣੀ ਪਿਰਤ ਸਕੂਲ ਦੀ ਜਿਹੜੀ ਹੈਗੀ ਆ ਉਹਨੂੰ ਮੇਨਟੇਨ ਰੱਖਿਆ, ਕਿਉਂਕਿ ਪੰਜਾਬ ਚੋਂ ਫਸਟ ਤੇ ਪੰਜਾਬ ਚੋਂ ਸੈਕੰਡ ਦੋਨੋਂ ਬੱਚੇ ਤੇਜਾ ਸਿੰਘ ਸੁਤੰਤਰ ਸਕੂਲ ਦੇ ਨੇ। ਇਹਦੇ ਨਾਲ ਬੱਚਿਆਂ ਦੀ ਮਿਹਨਤ, ਵਿਦਿਆਰਥੀ ਆਪਣੇ ਪੇਰੈਂਟਸ ਦੀ ਮਿਹਨਤ ਤੇ ਟੀਚਰਸ ਦੀ ਮਿਹਨਤ ਜਿਹੜੀ ਹੈਗੀ ਆ ਉਹ ਫਲ ਲੈ ਕੇ ਆਈ।
ਬੱਚਿਆਂ ਦਾ ਕੀ ਨਾਮ ਹੈ, ਕਿਹੜੀ ਕਲਾਸ ਵਿੱਚ, ਕੀ ਪੋਜੀਸ਼ਨ ਹੈ, ਪੋਜੀਸ਼ਨ ਕੀ ਹੈ?
ਅਦਿੱਤੀ ਲੜਕੀ ਹੈ ਜਿਹਦੀ ਪੰਜਾਬ ਚੋਂ ਫਸਟ ਪੋਜੀਸ਼ਨ ਆ, 650 ਚੋਂ 650 ਨੰਬਰ ਲੈ ਕੇ, ਤੇ ਦੂਸਰੇ ਨੰਬਰ ਤੇ ਜਿਹੜਾ ਬੱਚਾ ਰਿਹਾ ਉਹ ਅਲੀਸ਼ਾ, ਜਿਹਨੇ 645 ਨੰਬਰ 650 ਦੇ ਵਿੱਚੋਂ ਮਾਰਕਸ ਲਏ ਨੇ। ਤੇ
ਗੱਲ ਕਰੀਏ, ਬੱਚੇ ਕਾਫੀ ਅੱਗੇ ਟੋਪਰ ਆਉਂਦੇ ਇਸ ਸਕੂਲ ਦੇ।
ਹਾਂਜੀ।
ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ?
ਬਹੁਤ ਜ਼ਿਆਦਾ ਮਾਣ ਮਹਿਸੂਸ ਹੋ ਰਿਹਾ, ਕਿਉਂਕਿ ਕਿਸੇ ਵੀ ਪਿਰਤ ਤੇ ਕਿਸੇ ਬੁਲੰਦੀ ਤੇ ਪਹੁੰਚਣਾ ਸੌਖਾ ਕੰਮ ਹੁੰਦਾ ਤੇ ਉਸ ਬੁਲੰਦੀ ਨੂੰ ਮੇਨਟੇਨ ਰੱਖਣਾ ਬਹੁਤ ਔਖਾ ਕੰਮ ਹੁੰਦਾ। ਕਾਇਮ ਅਸੀਂ ਰੱਖ ਪਾਏ ਹਾਂ, ਇਸ ਕਰਕੇ ਪਰਮਾਤਮਾ ਦਾ ਮੈਂ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ।